ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦਾ reaction ਕਰਨ ਜਾ ਰਹੇ ਜੀ ਆਪਾਂ, funny video ਆ ਧੂਤੇ ਦਾ ਵਿਆਹ। ਧੂਤਾ ਜੱਟ 911 ਬਾਹਲੀਆਂ ਘੈਂਟ ਵੀਡੀਓ ਬਣਾਉਂਦੇ ਆ ਜੀ, ਐ ਪੂਰੀ funny video, ਫੁੱਲ ਨਜ਼ਾਰੇ ਵਾਲੀ। ਤੇ ਤੁਹਾਡਾ ਬਿਨਾਂ ਟਾਈਮ ਵੇਸਟ ਕੀਤਿਆਂ ਆਪਾਂ ਵੀਡੀਓ ਕਰਦੇ ਆ ਸ਼ੁਰੂ। ਆਓ ਜੀ।
ਬੱਤਾ ਲਿਆ ਦੇ ਤੁਹਾਡੀ ਭਰਜਾਈ ਨੂੰ।
ਕੋਈ
ਲੈ ਫੜ।
ਐ ਸਿਹਰਾ ਸੁਰਾ ਲਾਇਆ ਧੂਤੇ ਨੇ।
ਰੱਖ ਦੇ ਉਰੇ, ਰੱਖ ਦੇ।
ਆ ਪਿਆਰ ਵਿਹਾਰ ਸ਼ਗਨ ਪਾਏ ਜਾ ਰਹੇ ਆ।
ਲੈ ਹੁਣ ਮੂੰਹ ਮਿੱਠਾ ਕਰਾ ਦੇ ਨਾਲੇ ਦਾ।
ਲੈ ਮੈਂ
ਜੀਜਾ,
ਹਾਂ।
ਮੂੰਹ ਮਿੱਠਾ।
ਨੀਂਦ ਆਈ ਜਾਂਦੀ ਆ ਯਾਰ।
ਲੈ ਤੂੰ ਤਾਂ
ਕੋਈ ਨਾ, ਫੇਰ ਸੌਂ ਜੀ, ਪਾਲਾ ਲੈ ਸ਼ਗਨ ਸ਼ਗਨ।
ਪਾਲੀ ਆ ਤਾਂ ਔਖੀ ਆ ਗਈ ਅੱਧੀ, ਫੇਰ ਪਵਾ ਲਾਂਗੇ ਸਲਾਮੀ ਕੱਲ ਨੂੰ ਪਵਾ।
ਖਾ ਲੈ। ਮਸਾ ਮਸਾ ਤਾਂ ਤੇਰਾ ਵਿਆਹ ਹੋਣ ਲੱਗਿਆ ਹੈ।
ਖਾਲਾ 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 ਆ, ਮਸਾ ਮਸਾ ਦਾ ਵਿਆਹ ਆ।
ਤੂੰ ਤਾਂ ਕਹਿੰਦਾ ਸੀ ਮੇਰਾ ਵਿਆਹ ਕਰਾ ਲਓ, ਹੁਣ ਤੈਨੂੰ ਬੈਠਣਾ ਔਖਾ ਲੱਗ ਰਿਹਾ।
ਹਾਂ, ਐਨਕ ਵੇਖ ਲਾਈ ਧੂਤੇ ਨੇ ਸਿਹਰਿਆਂ ਥੱਲੇ। ਵਾਹ, ਕੀ ਬਾਤ ਆ।
ਲੈ ਮੇਰੀ ਫੋਟੋ ਵੀ ਖਿਚਾਉਣੀ।
ਕੋਈ ਨਾ, ਖੜ ਜਾ।
ਹਾਂ, ਸ਼ਗਨ ਵਾਰੇ ਜਾ ਰਹੇ ਆ।
ਚੱਲ ਖੜਾ ਹੋ, ਚੱਲ ਤੂੰ।
ਉਰੇ ਆਓ, ਤੇਰੇ ਨਾਲ ਗੱਲ ਕਰਨੀ ਇੱਕ।
ਆ ਜਾ ਖੜਾ।
ਹਾਂ।
ਇੱਥੇ ਆ ਕਰਦੇ ਭਾਈ ਤੂੰ ਇਹਦੇ ਕਾਰ ਵਿਹਾਰ ਦੇ।
ਕੀ ਗੱਲ ਕਰਨੀ ਭਾਈ?
ਆਏ,
ਹਾਂ,
ਕਮਰਾ ਕਮਰਾ ਜਿਹਾ ਸਜਾਤਾ ਇਹਦਾ,
ਕਿਉਂ?
ਹਾਏ,
ਮਾਹੌਲ ਬਣ ਜਾਂਦਾ ਹੈ।
ਮਾਹੌਲ ਬਣਾਉਣ ਦੀ ਕੀ ਲੋੜ ਆ? ਤੂੰ ਐ ਕਹਦੀ ਨਾਟ 11, ਇਹਦਾ ਆਪ ਹੀ ਬਣਾ ਲੂਗਾ ਮਾਹੌਲ।
ਗਰਮੀ ਲੱਗੀ ਜਾਂਦੀ ਆ ਹੋਰ।
ਕੋਈ ਨਾ, ਬਸ
ਉਦੋਂ ਸੀਟੀ ਤੇ ਤਾਂ ਚੜਿਆ ਹੋਇਆ ਇਹ।
ਹੁਣ ਕਹਿਦਾ ਓਏ, ਕਹਿਦਾ ਨਾ ਹੈ ਨਾ ਨਾਟ ਗਿਆ ਰੇ।
ਉਹ ਰਹਿਣ ਦੇ ਬਸ, ਉਹ ਰਹਿਣ ਦੇ, ਉੱਠ ਕੇ ਵਗ ਜੂਗਾ ਮੇਰਾ।
ਹਾਂ
ਬੱਸ ਕਰ, ਬੱਸ ਕਰ, ਕਿਉਂ ਬੋਲੀ ਜਾਨਾਗਾ? ਹੋਰ ਨਾ ਸਿਆਪਾ ਛੇੜਦੀ ਤੂੰ ਇੰਬਰ ਜਾਨਾ।
ਹਾਂ, ਆਏ ਆਏ ਕਰਾ,
ਹਾਂ।
ਐਂਡ ਐਂਡ
ਇਹਨਾਂ ਨੂੰ ਭਾਈ ਖੜਾ ਜਿਹਾ ਕਰਦੇ, ਕੱਪੜੇ ਕੁੱਪੜੇ ਝਾੜ ਕੇ ਬਹਿ ਜਾਣਗੇ ਦੁਬਾਰੋਂ।
ਅੱਛਾ, ਐ ਕਰ ਤੂੰ ਤੇ ਖੜਾ ਹੋ ਓਏ,
ਨਾ ਮੈਨੂੰ ਨਾ ਦੇ, ਮੈਂ ਗਿਣਦਾ ਨਾ ਪੈਸੇ ਦਾ
ਹਾਂ,
ਖੜਾ ਹੋ, ਕੋਈ ਨਾ ਫੇਰ
ਭਰਾਵਾ।
ਕੋਈ ਨਾ,
ਗਿਣ ਲਾਏ।
ਕੋਈ ਨਾ, ਔਖਾ ਹੋਈ ਆ, ਖੜੀ ਹੋ ਜਾ ਭਾਈ,
ਮੈਂ ਆਪੇ ਕਰ ਲੂੰਗਾ।
ਐ ਕਰ ਪ੍ਰੀਤ, ਤੂੰ ਇਹਨੂੰ ਪਾਣੀ ਪਿਆ,
ਐਨਕ ਕਿੱਡੀ ਕੀ ਲਾਈ ਸਿਹਰੇ ਥੱਲੇ, ਘੈਂਟ।
ਹੈ ਝਾੜ ਦੇ,
ਲੈ ਵੇ ਤੂੰ ਤੇ ਫੜ,
ਪਾਣੀ ਲਾ ਦੇ ਮੂੰਹ ਨੂੰ।
ਮੂੰਹ ਚ ਪਾ ਦੇ,
ਖੜ ਜਾ, ਬਹਿ ਜਾਣ ਦੇ ਭਾਈ, ਬਹਿ ਜਾ, ਬਹਿ ਜੋ।
ਮੂੰਹ ਚ ਪਾ ਦੇ।
ਹੋਰ ਇਹ ਗੱਲਾਂ ਹੁਣ ਕਰ ਲੈ ਜਿਹੜਾ ਕੁਛ ਕਰਨਾ ਭਾਈ ਲਵੇ ਬਹਿ ਕੇ।
ਹਾਂ,
ਹੁਣ ਪਾ ਦੇ ਮੂੰਹ ਚ।
ਆ
ਲੈ ਵੇ ਤੂੰ ਤੇ ਫੜ,
ਮੂੰਹ ਚ ਪਾ ਦੇ ਆਏ,
ਪਾ ਦੇ।
ਮੂੰਹ ਚ ਪਾ ਲਿਆ।
ਫੜ ਲੈ, ਫੜ ਲੈ ਵੇ ਤੂੰ ਫੜ ਲੈ।
ਪਾ ਦੇ ਮੂੰਹ ਚ, ਮੂੰਹ ਚ ਪਾ ਦੇ। ਆਈ ਪਾ ਦੇ ਯਾਰ ਮੂੰਹ ਚ, ਤੂੰ ਮੂੰਹ ਚ ਪਾ ਦੇ ਬਸ, ਆਈ ਪਾ ਦੇ।
ਤੂੰ ਫੜਦਾ ਕਿ ਮਾਰ ਹੱਥ ਫੜ ਤੇਰੇ? ਮੈਂ ਨਾ ਤੇਰੇ ਫੇੜਾ ਮਾਰੂੰਗੀ।
ਉਹ
ਚਾਹ ਦੇ ਉੱਠ ਕੇ।
ਆ ਗਿਆ ਸੁਪਨਾ,
ਅੱਗ ਵਰਗੀ ਤੱਤੀ ਚਾਹ, ਮੇਰੇ ਹੱਥ ਫੁੱਕ ਗਏ।
ਹਾਏ, ਮੇਰਾ ਸਿਹਰਾ ਕਿੱਥੇ ਆ?
ਉਹ ਵਿਆਹ ਦੇ ਸੁਪਨੇ।
ਕਿਹੜਾ ਸੇਰਾ?
ਮੇਰਾ ਸਿਹਰਾ ਬੰਨਿਆ ਹੋਇਆ ਸੀ ਉਰੇ।
ਸੇਰਾ
ਹਾਏ ਨਾ, ਜੀਜੇ ਹੋਰੇ ਕਿੱਥੇ ਨੇ ਗਏ?
ਮੈਂ ਤੈਨੂੰ ਹੋ ਕੇ ਗਿਆ।
ਭਾਬੀ ਕਿੱਥੇ ਉਹਨਾਂ ਨੇ?
ਕਿਹੜੀ ਭਾਬੀ? ਕੀ ਕਹੀ ਜਾਣਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹਾਏ, ਮੇਰਾ ਵਿਆਹ ਹੋਈ ਜਾਂਦਾ ਸੀ, ਮੇਰਾ ਸਿਹਰਾ ਕਿੱਥੇ ਹੈਗਾ?
ਵਿਆਹ ਮੈਂ ਤੈਨੂੰ ਕੋਈ ਸੁਪਨਾ ਆਉਂਦਾ ਹੋਣਾ। ਸਾਰਾ ਦਿਨ ਤਾਂ
ਹਾਏ, ਸੁਪਨਾ ਸਾਪਣਾ ਨਹੀਂ, ਤੁਸੀਂ ਮੈਨੂੰ ਖਵਾਇਆ ਕੁਛ, ਮੈਨੂੰ ਇੱਧਰ ਪਾਤਾ। ਵਿਆਹ ਤਾਂ ਮੇਰਾ ਹੋ ਗਿਆ ਸੀ, ਨਾਲ ਕੋਟ ਪਾਇਆ ਹੋਇਆ ਤੇ ਉਹ ਕਿੱਥੇ ਲਾ ਲਿਆ?
ਮੈਂ ਕਾਹਨੂੰ ਕਮਲੀਆਂ ਮਾਰੀ ਜਾਨਾ। ਸਾਰਾ ਦਿਨ ਸਿਖਰ ਦੁਪਹਿਰੇ ਫਿਰਦਾ, ਮੈਨੂੰ ਲੱਗਦਾ ਟੂਣੇ ਤੋਂ ਟੱਪ ਗਿਆ।
ਤੂੰ ਇਹ ਤਾਂ
ਹਾਏ, ਦੇਖ ਕੇ ਮੇਰਾ ਵਿਆਹ ਤਾਂ ਹੋ ਹੀ ਜਾਂਦਾ ਸੀਗਾ, ਦੇਖ ਕੇ ਮੇਰੇ ਕੋਟ ਪਾਇਆ ਹੋਇਆ ਸੀ।
ਵਿਆਹ ਦੇ ਹੋਈ।
ਵਿਆਹ ਹੋਈ ਜਾਂਦਾ ਸੀ। ਐ ਤਾਂ ਦੱਸ ਕਿਹਦੇ ਨਾਲ ਹੁੰਦਾ ਸੀ ਤੇਰਾ ਵਿਆਹ? ਕਿਹਦੇ ਕਰਮ ਫੋੜ ਤੇ ਤੂੰ?
ਫੋੜ ਤਾਂ ਤੂੰ ਮੇਰੇ ਦਿੱਤੇ ਚਾਹ ਦਾ ਗਲਾਸ ਪਿਆ ਕੇ, ਚੰਗਾ ਭਲਾ ਵਿਆਹ ਹੋਈ ਜਾਂਦਾ ਸੀ ਮੇਰਾ।
ਬਿਲਕੁਲ ਸਹੀ ਗੱਲ, ਵਿਆਹ ਹੁੰਦਾ ਹੀ ਇਹਦਾ।
ਕਿਹਦੇ ਨਾਲ ਹੁੰਦਾ ਸੀ ਤਾਂ ਦੱਸ ਦੇ ਫਿਰ,
ਹੈਗੀ ਦੀ ਕੋਈ
ਦੱਸ ਦੇ।
ਕੌਣ?
ਜੈਸਮੀਨ ਸੈਂਡਲਸ ਦੀ।
ਉਹ ਉਹ ਜੈਸਮੀਨ ਸੈਂਡਲ।
ਆ ਲੈ ਚਾਹ ਪੀ। ਫੜ।
ਵਾਹ ਭਾਈ।
ਪਾਣੀ ਪੀਂਦਾ। ਭਾਬੀ ਕਿੱਥੇ ਆ?
ਕੋਈ ਨਾ। ਭਾਬੀ ਅੰਦਰ ਬੈਠੀ ਆ।
ਉਹ ਨਹੀਂ ਪੀਂਦਾ।
ਵਿਆਹ ਵੀ ਕਰਾ ਦਾਂਗੇ ਤੇਰਾ, ਚਾਹ ਪੀ, ਚਾਹ ਫੜ।
ਪਾਣੀ ਪੀ। ਹਾਏ, ਉਹ ਕਿੰਨਾ ਘੈਂਟ ਨਜ਼ਾਰਾ ਆ ਰਿਹਾ ਸੀ ਓਏ, ਸੇਰਾ ਬੰਨਿਆ ਹੋਇਆ ਸੀ।
ਪੂਰਾ।
ਚੱਲ ਕੋਈ ਨਾ, ਤੇਰਾ ਅਸਲੀ ਚ ਵਿਆਹ ਕਰਾ ਦਾਂਗੇ, ਚਾਹ ਪੀ ਤੂੰ।
ਆ ਬਿਲਕੁਲ।
ਸੁਪਨੇ ਦੇਖੀ ਜਾਂਦਾ ਆਪਣਾ।
ਪਿੱਛ ਆ ਜੂਗੀ ਹਰੇਕ ਗੱਲ ਤੇ ਉੱਥੇ ਵੀ ਮੂੰਹ ਚ ਐ ਪਾਇਆ ਨਹੀਂ ਹੈਗਾ ਪਾਣੀ, ਮੈਂ ਕਿਹਾ ਮੂੰਹ ਚ ਪਾ ਦੇ, ਤਾਂਹੀਓ ਕਹਿੰਦਾ ਸੀ ਮੈਂ ਮੂੰਹ ਚ ਪਾ ਦੇ।
ਸਹੀ ਗੱਲ।
ਪੀ ਲੈ।
ਹਾਂਜੀ, ਲੋ ਜੀ, ਇਹ ਹੀ ਅੱਜ ਦੀ ਆਪਣੀ ਵੀਡੀਓ ਤੇ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਆ। ਤੇ ਧੁੱਤੇ ਹੋਣੇ ਵਿਚਾਰੇ ਸੁਪਨਾ ਹੀ ਲੈਂਦੇ ਰਹਿ ਗਏ ਵਿਆਹ ਦਾ, ਹਨਾ ਜੀ। ਤੇ ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਭੈਣ ਭਰਾ ਨਵੇਂ ਆਪਣੇ ਚੈਨਲ ਨਾਲ ਜੁੜੇ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਕੋਈ ਨਹੀਂ, ਅਗਲੀ ਹੋਰ ਨਵੀਂ ਵੀਡੀਓ ਦੇ ਵਿੱਚ ਆਪਾਂ ਨੂੰ ਤੁਹਾਨੂੰ ਵਧੀਆ ਵੀਡੀਓ ਲੈ ਕੇ ਆਵਾਂਗੇ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।